1500 1700 ਤੇ ਹੋਇਆ ਜੀ ਲੱਖੂ ਦੇ।
ਵਾਹ ਜੀ ਵਾਹ।
ਲੱਖਾ ਛੱਤਿਆਣੇ ਨੇ ਪੱਖਾ ਜਿੱਤਿਆ surewala bakramandi ਤੇ।
ਆ ਪਿਆ ਪੱਖਾ।
ਤੇ ਬਾਈ ਨੂੰ ਬਹੁਤ ਬਹੁਤ ਵਧਾਈਆਂ।
ਉਰੇ ਕੱਢ ਕੇ ਲਿਆ ਇੱਥੇ।
ਬਾਈ ਜੀ ਵਧਾਈਆਂ ਤੁਹਾਨੂੰ।
ਬਾਈ ਬੱਬੂ ਆ ਜਾਓ ਬਾਈ ਜੀ ਨੇੜੇ, ਢਿੱਲੇ ਜਿਹੇ ਹੋਣੇ ਆ ਯਾਰ। ਆ ਜਾਓ ਬਾਈ, ਜਿੰਨਾ ਵੀ ਆਪਣੇ ਭਰਾ ਮੰਡੀ ਤੇ ਖੜੇ ਆ ਬਾਈ ਜੀ, ਸਾਰੇ ਹੀ ਆ ਜਾਓ ਨੇੜੇ।
ਲਓ ਵੀ ਮਿੱਤਰੋ, surewala bakramandi ਤੇ 17 ਸੌਦੇ ਕੀਤੇ ਆ ਬਾਈ ਲੱਖੇ ਨੇ ਤੇ ਮੰਡੀ ਵਾਲਿਆਂ ਵੱਲੋਂ ਪੱਖਾ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਬਾਈ ਲੱਖੇ ਨੂੰ।
ਬਾਈ ਜਿਉਣ ਵਾਲੀ ਵਾਲੇ ਆਓ, ਨੇੜੇ ਹੀ ਖੜੇ ਆ।
ਬਾਪੂ ਆਇਆ ਨੂੰ ਮਾੜਾ ਜਿਹਾ ਐਂ ਹੋ ਕੇ ਜੱਗੀ ਆਇਆ ਬਣਾ ਖਾ ਯਾਰ, ਐ ਚੌੜਾ ਕਰ।
ਲਾ ਦਿਓ, ਲਾ ਦਿਓ।
ਲਾ ਕੇ ਕੀ ਦਿਖਾਉਣਾ ਨਾ
ਮੰਡੀ ਆਪਾਂ ਵੀ ਗੋਲੇ ਵਾਲੇ ਕਰਾਉਣੀ ਕਿਹੜੇ ਵਾਰ ਰੱਖ।
ਲਓ ਵੀ
ਕੀ ਕਰੀ ਜਾਂਦੇ ਹੋ?
ਦੇ
ਪੱਖਾ ਨਾਮ
ਤੜਕੇ ਦਿਖਾ ਨੇ ਪੱਖਾ ਆਉਣਾ ਹੀ ਸੀ ਭੈਣ
ਹੈ। ਚਲੋ ਵਧੀਆ ਹੈ।
ਬਿਨਾਂ ਲਾਈਟ ਤੇ ਲੈ ਕਰੂ ਬਈ।
ਚੱਲ ਬਾਈ ਆ।
ਬਾਈ ਕਾਲੇ ਆ ਜਾ ਯਾਰ, ਟਰੋਫੀ ਚੱਕ ਲੈ ਦਾ ਓਏ ਉਹ ਕਿਵੇਂ ਤੂੰ ਵੱਡੇ ਨਾਲ ਮਾਰੇ ਪੱਖੇ ਤੋਂ ਬਾਅਦ।
ਇਹਨੂੰ ਜ਼ਰੂਰ ਬਾਲ
ਲਓ ਵੀ ਮਿੱਤਰੋ, ਸਾਰੇ ਮੇਰੇ ਵੀਰ ਇਕੱਠੇ ਹੋ ਚੁੱਕੇ ਆ।
ਆ ਬਾਈ ਨੇੜੇ। ਹਾਂਜੀ।
ਲਓ ਵੀ ਸ਼ਾਮ ਦੇ 6 ਵੱਜ ਚੁੱਕੇ ਆ ਤੇ ਬਾਈ ਲੱਖੇ ਨੂੰ ਸਨਮਾਨਿਤ ਕਰ ਰਹੇ ਆ ਬੱਕਰਾ ਮੰਡੀ ਓਨਰ, ਪਿੰਡ ਸੂਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ।
ਆਪਣੇ ਮੈਚ ਸੱਟ ਲਈ।
ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ ਤੇ ਬਹੁਤ ਹੀ ਵਧੀਆ ਦੋਸਤੋ ਉਪਰਾਲਾ ਇਹਨਾਂ ਦਾ।
ਫੋਟੋ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ surewala bakramandi ਵੱਲੋਂ ਤਾੜੀਆਂ ਮਾਰ ਦਿਓ ਬਈ ਯਾਰ।
ਬਿੱਲੂ ਚ ਆ ਕੇ ਇੱਧਰ ਓਏ, ਬਿੱਲੂ ਚ ਆ ਕੇ ਇੱਧਰ।
ਬਸ ਫੋਨ ਕੱਟ ਦੇ, ਫੋਨ ਕੱਟ ਦੇ, ਕੱਟ ਹੀ ਫੋਨ।
ਇਹਦੇ ਭਰਦੀ ਆ ਬੰਨੇ ਇੰਨੇ ਸੌਦੇ ਹੋਏ ਆ। ਸੈਂਡ ਟੂ
ਕਿੰਨੇ ਸੌਦੇ ਕੀਤੇ ਬਾਈ ਪਵਨ?
ਲਿਆ ਯਾਰ ਭੱਜ ਕੇ ਉਰੇ। 1500 ਦੱਸ ਬਾਈ ਤੂੰ ਇਹ ਦੱਸੂਗਾ ਮੰਡੀ ਵਾਲਾ।
15 ਸੌਦੇ ਕੀਤੇ ਆ ਤੇ ਇੱਕ ਵੇਚੀ ਆ ਇਹਨੇ।
ਠੀਕ ਆ ਜੀ, 16 16 17 ਜਾਣੀ ਹੋ ਗਏ, 17 ਹੋ ਗਏ।
17 ਹੋ ਗਈ। ਪੰਜ ਤਾਂ ਇੱਥੋਂ ਲਈਆਂ ਸੋ ਹੀ ਵੇਚਤੀਆਂ ਯਾਰ ਇੱਥੇ ਲੈ ਕੇ ਇੱਥੇ।
ਠੀਕ ਆ ਜੀ, ਠੀਕ ਆ।
ਲਓ ਜੀ, ਜਿਵੇਂ ਜਿਵੇਂ ਤੁਹਾਨੂੰ ਪਤਾ ਹੀ ਆ ਕਿ surewala bakramandi ਹਰ ਐਤਵਾਰ ਦੇ ਐਤਵਾਰ ਲੱਗਦੀ ਆ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਪੁਰਾਣੀ, ਮਸ਼ਹੂਰ ਤੇ ਵੱਡੀ ਮੰਡੀ ਆ। ਬਹੁਤ ਵਧੀਆ ਆਪਾਂ ਨੂੰ ਇੱਥੇ ਬੀਟਲ ਦੇ ਵਿੱਚ ਨਗ ਆਉਂਦੇ ਆ, ਬਰਬਰੀ ਦੇ ਵਿੱਚ ਪੂਰੇ ਟੌਪ ਕੁਆਲਿਟੀ ਦੇ ਵਿੱਚ ਨਗ ਆਉਂਦੇ ਆ। ਬਹੁਤ ਦੂਰ ਦੂਰ ਤੋਂ ਵਪਾਰੀ ਵੀਰ, ਗਾਹਕ ਵੀਰ, ਬੱਕਰੀ ਪਾਲਕ ਵੀਰ, ਸਾਰੇ ਭਰਾ ਆਉਂਦੇ ਹੈਗੇ। ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਵੀ ਅੱਜ ਆਪਾਂ ਨੂੰ ਮੰਡੀ ਤੇ ਸਾਥ ਦਿੱਤਾ, ਸਾਰਿਆਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਧ ਤੋਂ ਵੱਧ surewala bakramandi ਤੇ ਪਹੁੰਚਿਆ ਕਰੋ ਤੇ surewala bakramandi ਦੀ ਰੌਣਕ ਨੂੰ ਵਧਾਇਆ ਕਰੋ। ਜਿਵੇਂ ਜਿਵੇਂ ਤੁਸੀਂ ਸੌਦੇ ਕਰੋਗੇ, ਆਪਣਾ ਉਤਸ਼ਾਹ ਵਧਾਓਗੇ, ਕੋਈ ਆਏ ਨਹੀਂ ਆਪਾਂ ਪੱਖਿਆਂ ਤੱਕ ਹੀ ਸੀਮਤ ਰਵਾਂਗੇ। ਆਪਾਂ ਕੋਈ ਇਸ ਤੋਂ ਹੋਰ ਵੱਡੇ ਨਾਮ ਵੀ ਲੈ ਕੇ ਆਵਾਂਗੇ ਮੰਡੀ ਦੇ ਵਿੱਚ, ਤਾਂ ਕਿ ਜਿਹੜਾ ਵੀ ਕੋਈ ਆਪਣਾ ਭਰਾ ਹੈਗਾ ਆਪਣੇ ਬੱਕਰੀ ਪਾਲਣ ਦੇ ਕਿੱਤੇ ਦੇ ਨਾਲ ਆਪਣੇ ਦੇ ਨਾਲ ਜੁੜੇ, ਆਪਣਾ ਉਤਸ਼ਾਹ ਵਧੇ, ਕੋਈ ਨੌਜਵਾਨ ਆਪਣਾ ਨਸ਼ੇ ਤੋਂ ਬਚੇ, ਕਿਸੇ ਦਾ ਭਰਾ ਕੋਈ ਕਿਸੇ ਦਾ ਵੀ ਕੋਈ ਧੀ ਪੋਤਾ ਕੰਮ ਤੇ ਲੱਗੇ। ਠੀਕ ਆ ਨਾ? ਬਹੁਤ ਵਧੀਆ ਉਪਰਾਲਾ, ਕੋਈ ਐਡਾ ਵੱਡਾ ਕੰਮ ਨਹੀਂ ਹੁੰਦਾ ਇਹ। ਅਸੀਂ ਵੀ ਛੋਟੇ ਜਿਹੇ ਲੈਵਲ ਤੋਂ ਉੱਠੇ ਆਂਗੇ, ਅੱਜ ਤੁਹਾਡੇ ਵਿਚਾਲੇ ਖੜੇ ਆਂਗੇ ਤੇ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ, ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ ਜੀ ਜਿਹੜੇ ਵੀ ਭਰਾ surewala bakramandi ਤੇ ਪਹੁੰਚੇ ਆ।
ਲਓ ਜੀ, ਇਹ ਸੀਗੇ ਬਾਈ ਪਵਨ ਜੀ।
ਆ ਬਾਈ ਜੀ ਲੱਖੂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਵੇਂ ਲੱਗਦੇ ਆ surewala bakramandi ਦੇ ਪ੍ਰਬੰਧ?
ਲੱਖੇ ਤੇ ਗੱਲਬਾਤ ਕਰ ਲਓ ਭਰਾ।
ਬਾਈ ਜੀ, ਬਹੁਤ ਬਹੁਤ ਧੰਨਵਾਦ surewala ਮੰਡੀ ਤੋਂ, ਜਿਨ੍ਹਾਂ ਨੇ ਅੱਜ ਮਾਣ ਸਨਮਾਨ ਕਰਿਆ ਆਪਣਾ। ਤੇ 15-16 ਸੌਦੇ ਹੋਏ ਸੀਗੇ। ਬਹੁਤ ਵਧੀਆ ਮੰਡੀ ਲੱਗਦੀ ਹੈ ਬਾਈ, ਸਾਰੇ ਭੈਣ ਭਰਾ ਪਹੁੰਚਿਆ ਕਰੋ।
ਸੌਦੇ ਨਹੀਂ 15 16 ਹੋਏ ਸੀ, ਤੂੰ ਆਪ ਇਕੱਲੇ ਨਹੀਂ।
ਆਹੋ, ਆਪ 17।
17
ਸਾਰੇ ਸੌਦੇ ਮੈਂ ਤਾਂ ਉਹਦਾ 15-16 ਤੋਂ ਜਿਹੜੇ ਸੌਦੇ ਹੋਏ ਆ ਵੀ ਸਾਰਿਆਂ ਤੋਂ ਵੱਧ ਸੌਦੇ ਆਪਣੇ
ਹਾਂ ਹਾਂ ਹਾਂ,
ਤੂੰ ਇਕੱਲੇ ਆਪਦੇ ਦੱਸ।
ਹੋਏ ਸੀ ਬਾਈ।
ਸਹੀ ਹੈ।
ਆਪਦੇ 10।
17 ਸੌਦੇ ਜੀ ਬਾਈ ਲੱਖੇ ਨੇ ਕੀਤੇ ਹੈਗੇ। ਬਾਕੀ ਵੀ ਜਿੰਨੇ ਭਰਾ ਆਪਣੇ ਨਾਲ ਜੁੜੇ ਆ ਸ਼ੁਰੂ ਤੋਂ ਲੈ ਕੇ ਮੰਡੀ ਦੇ ਨਾਲ, ਸਾਰਿਆਂ ਦਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੰਨੇ ਵੀ ਸਾਡੇ ਵੱਡੇ ਆਪਣੇ ਤੋਂ ਹੈਗੇ, ਆਪਾਂ ਸਾਰੇ ਤੋਂ ਨਿੱਕੇ ਆ ਤੁਹਾਡੇ ਲੈਵਲ ਤੋਂ, ਤੁਹਾਡੇ ਪਿਆਰ ਸਤਿਕਾਰ ਨਾਲ ਆਪਾਂ surewala bakramandi ਇੱਕ ਸਿਖਰਾਂ ਤੇ ਲੈ ਕੇ ਚੱਲੇ ਆਂਗੇ ਤੇ ਬਹੁਤ ਵਧੀਆ ਉਪਰਾਲਾ। ਸੂਰੇ ਵਾਲਾ ਪਿੰਡ ਦਾ ਵੀ ਸਾਨੂੰ ਬਹੁਤ ਸਹਿਯੋਗ ਆ, ਠੀਕ ਹੈ ਨਾ।
ਵਾਹ ਜੀ ਵਾਹ,
ਤੇ ਬਾਈ ਜੀ ਆਪਣੇ ਇੱਕ ਮੰਡੀ ਸੇਢੇ ਵਾਲਾ ਹਰ ਬੁੱਧਵਾਰ ਬੁੱਧਵਾਰ ਲੱਗਦੀ ਆ। ਇੱਕ ਮੰਡੀ ਆਪਣਾ ਸੋਮਵਾਰ ਨੂੰ ਪਿੰਡ ਭੁੱਲਰ, ਬਠਿੰਡਾ, ਮੁਕਤਸਰ ਤੋਂ ਬਠਿੰਡਾ ਰੋਡ ਸੇਮ ਨਾਲੇ ਦੇ ਉੱਪਰ ਲੱਗਦੀ ਆ। ਬਹੁਤ ਵਧੀਆ ਪ੍ਰਬੰਧ ਹੁੰਦੇ ਇਹਨਾਂ ਦੋਨਾਂ ਮੰਡੀਆਂ ਦੇ ਤੇ ਇਹਨਾਂ ਮੰਡੀਆਂ ਤੇ ਵੀ ਵੱਧ ਤੋਂ ਵੱਧ ਭਰਾ ਪਹੁੰਚਿਆ ਕਰੋ ਤੇ ਸਹਿਯੋਗ ਦਿਓ। ਜਿੰਨੇ ਵੀ ਆਪਣੇ ਬੱਕਰੀ ਪਾਲਕ ਵੀਰ ਆ, ਭੁੱਲਰ ਬੱਕਰਾ ਮੰਡੀ, ਸੇਢੇ ਵਾਲਾ ਬੱਕਰਾ ਮੰਡੀ ਹਰ ਬੁੱਧਵਾਰ ਲੱਗਦੀ ਆ, ਭੁੱਲਰ ਬੱਕਰਾ ਮੰਡੀ ਹਰ ਸੋਮਵਾਰ ਲੱਗਦੀ ਆ। ਤੇ ਵੱਧ ਤੋਂ ਵੱਧ ਵਪਾਰੀ ਵੀਰ ਪਹੁੰਚਿਆ ਕਰੋ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿੰਨੇ ਵੀ ਅੱਜ ਆਪਣੀ surewala ਮੰਡੀ ਤੇ ਆਏ ਆ, ਆਪਣਾ ਮਾਣ ਵਧਾਇਆ
8200 ਦਾ ਭਈ ਅੱਜ ਮੰਡੀ ਦੇ, 8200 ਦਾ ਭਈ ਆਪਣੀ ਮੰਡੀ ਦਾ ਅੱਜ।
ਹੈ। 82 ਸੌਦੇ ਹੋ ਗਏ ਨਹੀਂ, ਬਾਕੀ ਤੈਨੂੰ ਇੱਕ ਡੇਰੀ ਦੇ ਆ 82 ਉਹ 96 ਸੌਦੇ ਹੋਏ ਆ ਜੀ ਪੂਰੇ surewala bakramandi ਦੇ।
ਹਾਂ, 96 96 ਹੈ, 96।
ਆਉਂਦੀ ਆਰ ਨੂੰ 100 ਤੋਂ ਸੂਈ ਟਪਾਉਣੀ ਆ ਜੱਗੀ, ਤੇਰਾ ਮਾਨ ਸਨਮਾਨ ਵੀ ਫੁੱਲ ਹੋਊਗਾ, 100 ਤੋਂ ਸੂਈ ਟੱਪੂਗੀ ਤਾਂ ਸੌਦਿਆਂ ਤੇ।
150 ਹੋ ਜੂਗਾ।
ਬਾਕੀ ਤੁਸੀਂ ਉਤਸ਼ਾਹ ਦੇਣਾ, ਤੁਸੀਂ ਮੰਡੀ ਤੇ ਮਾਲ ਲੈ ਕੇ ਆਉਣਾ, ਆਪਾਂ ਤੁਹਾਡਾ ਜਿੰਨਾ ਵੀ ਮਾਨ ਸਨਮਾਨ ਬਣਦਾ ਆਪਾਂ ਉਹ ਕਰਾਂਗੇ ਤੇ ਤੁਹਾਡੇ ਭਰਾਵਾਂ ਦੇ ਨਾਲ, ਤੁਹਾਡੇ ਸਹਿਯੋਗ, ਤੁਹਾਡੀਆਂ ਵੀ ਦੁਆਵਾਂ ਦੇ ਨਾਲ ਆਪਾਂ ਲੈ ਕੇ ਚੱਲਾਂਗੇ।
96 ਹੋ ਗਈ।
ਤੁਹਾਡੇ ਤੋਂ ਵੀ ਪੁੱਛ ਗਿੱਛ ਕੇ ਆਪਾਂ ਕਿਵੇਂ ਕਰੀਏ, ਕੋਈ ਐਂ ਨਹੀਂ ਆਪਾਂ ਇਕੱਲੇ ਖੜ ਕੇ ਆਪਦੀ ਮਰਜ਼ੀ ਦੇ ਨਾਲ ਇਹ ਕਰਤਾ ਉਹ ਕਰਤਾ। ਤੁਹਾਡੇ ਸਾਰੇ ਭਰਾਵਾਂ ਦੀ ਰਾਏ ਦੇ ਨਾਲ ਆਪਾਂ ਚੱਲਾਂਗੇ। ਆਪਾਂ surewala bakramandi ਇੱਕ ਨਾਂ ਬਣਾਉਣਾ, ਵਾਕਈ ਸੂਰੇ ਵਾਲਾ ਪਿੰਡ ਦੇ ਵਿੱਚ ਇੱਕ ਬੱਕਰਾ ਮੰਡੀ ਲੱਗਦੀ ਆ ਤੇ ਭਰਾਵਾਂ ਨੇ ਸਾਰਿਆਂ ਨੇ ਸਾਥ
ਨਾ ਬਣਾਉਣਾ,
ਵਾਹ ਵੀ ਵਾਹ ਵਾਹ,
ਦਿੱਤਾ ਆਪਾਂ ਨੂੰ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਬੱਕਰੀ ਪਾਲਕ ਵੀਰਾਂ ਦਾ।
ਨਾ ਬਣਾਉਣਾ ਪੂਰੇ ਮੰਡੀ, ਨਾ ਬਣਾਉਣਾ ਸੂਰੇ ਵਾਲੀ ਦੇ,
ਧੰਨਵਾਦ ਤੇਰੇ।
ਉਹ ਮੈਂ ਇਧਰ ਕਰੀ ਮਾੜਾ ਆ
ਨਾ ਬਣਾਉਣਾ ਸੂਰੇ ਵਾਲੀ ਦੇ।
ਇਹਦੇ ਨਹੀਂ ਕਰੀਏ, ਇਹਦੇ ਨਹੀਂ।
ਆ ਮੇਰੇ ਵੱਡੇ ਭਰਾ ਨੂੰ ਮਾਨ ਤਾਨ ਕਰਿਆ ਆਪਾਂ ਯਾਰ।
ਵਾਹ ਜੀ ਵਾਹ। ਬਾਈ ਸੁੱਖਾ ਧੂੜਕੋਟ ਬਹੁਤ ਹੀ ਸਾਡੇ ਹੋਣਹਾਰ ਵਪਾਰੀ ਆ ਵੀਰ।
ਧੂੜ ਕੋੜੀਆ ਬੜਾ ਬੜਾ ਵੱਡਾ ਨਾਮ ਲੈ ਲਿਆ।
ਤੇ
ਲਓ ਜੀ, ਅਗਲੀ ਵਾਰ ਨੂੰ ਆਪਾਂ ਤੁਹਾਨੂੰ ਨਾਮ ਅਨਾਉਂਸ ਕਰ ਦਿਆਂਗੇ ਕੱਲ ਤੱਕ। ਕੱਲ ਆਪਾਂ ਭੁੱਲਰ ਬੱਕਰਾ ਮੰਡੀ ਤੇ ਸਪੈਸ਼ਲ ਵੀਡੀਓ ਪਾਵਾਂਗੇ ਇੱਕ ਵੀ ਅਗਲੀ ਵਾਰ ਕੀ ਨਾਮ ਰੱਖ ਰਹੇ ਆ ਮੰਡੀ ਦੇ, surewala bakramandi ਤੇ।
ਲਓ ਵੀ ਅਗਲੀ ਵਾਰ ਬਾਈ ਪਵਨ ਜੀਆਂ ਦੇ ਆ ਵੀ ਕੱਲ ਨੂੰ ਆਪਾਂ ਅਨਾਉਂਸ ਕਰ ਦਿਆਂਗੇ ਵੀ ਕੀ ਆਪਾਂ ਸਨਮਾਨਿਤ ਕਰਨਾ, ਕੀ ਚੀਜ਼ ਦੇ ਕੇ ਸਨਮਾਨਿਤ ਕਰਨਾ, ਕੱਲ ਨੂੰ ਦੱਸਿਆ ਜਾਊਗਾ।
ਬਾਈ ਦੂਜੀ ਗੱਲ ਇੱਕ ਧਿਆਨ ਦੇ ਨਾਲ ਸੁਣਿਓ, ਕਈ ਬੰਦੇ ਕਹਿੰਦੇ ਆ ਮੰਡੀਆਂ ਕਮਾਈ ਦਾ ਸਾਧਨ ਆਪਣੇ ਆਪ ਦੇ ਵਾਸਤੇ ਆ, ਠੀਕ ਆ।
ਠੀਕ ਹੈ ਜੀ,
ਚਲੋ ਕਿੰਨੇ ਬੰਦਿਆਂ ਨੂੰ ਮੰਡੀ ਦੇ ਵਿੱਚ ਰੁਜ਼ਗਾਰ ਮਿਲਦਾ, ਕੋਈ ਵੀ ਆਪਦਾ ਕੋਈ ਇੱਥੇ ਆਪਣੇ ਕੁਲਚਿਆਂ ਵਾਲਾ ਆਉਂਦਾ ਜਾਂ ਕੋਈ ਗੋਲ ਗੱਪਿਆਂ ਵਾਲਾ ਜਾਂ ਕੋਈ ਜੂਸ ਵਾਲਾ ਜਾਂ ਕੋਈ ਬੱਕਰੀਆਂ ਖਰੀਦ ਵੇਚ ਕਰਦਾ, ਆਪਦੀ ਦਿਹਾੜੀ ਵਧੀਆ ਬਣਾ ਕੇ ਲੈ ਕੇ
ਨਹੀਂ ਨਹੀਂ ਨਹੀਂ,
ਹਾਂ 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 ਹਾਂ,
ਜਾਂਦਾ। ਤੇ ਆਪਾਂ ਬਾਈ ਜੀ ਇਹ ਮੰਡੀ ਚਲਾਈ ਹੈ, ਨਾ ਤਾਂ ਆਪਾਂ ਇਹ ਰੁਪਈਆ ਕੋਈ ਘਰੇ ਖਰਚਣਾ ਇਹਦਾ ਮੰਡੀ ਦਾ, ਮੰਡੀ ਦਾ ਆਪਾਂ ਮੰਡੀ ਦੇ ਬੱਕਰੀ ਪਾਲਕ ਵੀਰਾਂ ਵਾਸਤੇ ਸਹੂਲਤਾਂ ਲੈ ਕੇ ਆਉਣਾ, ਕੋਈ ਕਮਾਈ ਦਾ ਸਾਧਨ ਨਹੀਂ। ਕਈ ਬੰਦੇ ਦਾਅਵਾ ਕਰਦੇ ਆਪਾਂ ਕਮਾਈ ਵਾਸਤੇ ਮੰਡੀਆਂ ਲਾਈਆਂ।
ਠੀਕ ਹੈ।
ਬਾਈ ਜੀ ਆਪਾਂ ਕੋਈ ਕਮਾਈ ਨਹੀਂ ਕਰਨੀ, ਆਪਾਂ ਮੰਡੀ ਦਾ ਖਰਚਾ ਮੰਡੀ ਤੇ ਹੀ ਲਾਵਾਂਗੇ। ਤੇ ਤੁਸੀਂ ਇੱਕ ਵਾਰੀ surewala bakramandi ਦੇ ਵਿੱਚ ਆ ਕੇ ਪ੍ਰਬੰਧ ਵੇਖਿਓ ਬਾਈ ਜੀ, ਇਹ ਵੀਡੀਓ ਵੇਖ ਕੇ ਨਾ ਕਹਿ ਦਿਓ ਜੀ ਐਵੇਂ ਬੋਲੀ ਜਾਂਦੇ ਹੈਗੇ, ਠੀਕ ਹੈ ਨਾ।
ਵਾਹ ਜੀ ਵਾਹ। ਠੀਕ ਹੈ ਜੀ।
ਬਾਕੀ ਜਿਹੜੀ ਗੱਲ ਕਰਾਂਗੇ ਉਹ ਜ਼ਬਾਨ ਤੇ ਖਰੇ ਉਤਰਾਂਗੇ, ਤੇ ਜਿਹਦੇ ਨਾਲ ਖੜੇ ਆ ਖੜਾਂਗੇ ਬਾਈ, ਪਿੱਛਾ ਨਹੀਂ ਜਾਵਾਂਗੇ ਕਦੇ।
ਵਾਹ ਵੀ ਵਾਹ, ਹੱਥ ਨੇ ਇੱਕ ਡੱਬਾ ਵੀ ਲਿਆ ਕਰਨ ਵਾਲਾ ਯਾਰ।
ਬਾਈ ਜੀ ਆਪਾਂ ਜੇ ਮੰਨ ਕੇ ਚਲੋ ਬਾਈ ਦੱਸੋ 1700 ਤੇ ਭਾਵੇਂ ਕੀਤੇ ਆ ਤੇ ਰੁਪਈਆ ਤਾਂ 3400 ਬਣਦਾ, ਤੇ 2000 ਰੁਪਈਆ ਵੀਰਾਂ ਨੇ ਪੱਖੇ ਤੇ ਲਾਤਾ, ਇਹਨਾਂ ਨੇ ਉਹ ਚੋਂ ਕੀ ਕਮਾਈ ਕਰ ਲਈ?
ਠੀਕ ਹੈ ਜੀ। ਹਾਂਜੀ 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 ਹਾਂਜੀ, ਸਹੀ ਆ,
ਇਹ ਜਿਹੜਾ ਮਾਨ ਸਨਮਾਨ ਹੁੰਦੇ ਆ ਵੀਰਾਂ ਦੇ, ਹੈਂ ਵੀ ਉਹ ਨਹੀਂ ਗੱਲ ਕੋਈ, ਉਹ ਇੱਥੇ ਲੰਗਰ ਪਾਣੀ ਚ ਇੱਥੇ ਲੱਗ ਜਾਣਾ, ਉਹ ਕਿਹੜਾ ਕੋਈ ਉਹਦੇ ਨਾਲ ਕਮਾਈ ਦੱਸੋ ਉਹਦਾ ਆਪਾਂ ਹਨਾ।
ਬਾਈ ਜੀ ਜਿਹੜਾ ਉਤਲਾ ਵੀ 1000-1200 ਰੁਪਈਆ ਵਧਿਆ ਨਾ, ਉਹ ਆਪਾਂ ਉਹ ਇੱਥੇ ਮੰਡੀ ਤੇ ਹੀ ਲਾਉਣਾ
ਤੇ ਭਰਾਵਾਂ ਦੇ ਮਾਨ ਸਨਮਾਨ ਆਪਾਂ ਕਰਨੇ, ਜਿੰਨੇ ਵੀ ਕੋਈ ਵੱਧ ਤੋਂ ਵੱਧ ਸੌਦੇ ਕਰਦਾ ਵੀਰ ਉਹਨਾਂ ਦੇ ਮਾਨ ਸਨਮਾਨ ਇਸ ਤਰ੍ਹਾਂ ਹੀ
ਓਹ ਯਾਰ, ਕੀ ਮੈਂ ਲੈ ਕੇ ਜਾਣੇ ਵਿਚਾਰੇ ਹਰੇ।
ਹੈ ਨਾ ਬਾਈ ਜੀ।
ਕਰਾਂਗੇ।
ਤੁਸੀਂ ਸਾਥ ਨਾ ਛੱਡਿਓ, ਆਪਾਂ ਪ੍ਰਬੰਧਾਂ ਦੇ ਵਿੱਚ
ਇਹ ਆਪਾਂ ਸਾਲ ਪਹਿਲਾਂ ਕੰਮ ਕੀਤਾ ਸੀਗਾ,
ਸਹੀ ਹੈ ਜੀ।
ਕਮੀ ਨਹੀਂ ਛੱਡਦੇ, ਨਾਮਾਂ ਦੇ ਵਿੱਚ ਕਮੀ ਨਹੀਂ ਛੱਡਦੇ, ਗਰਦ ਠਾ ਦਿਆਂਗੇ
ਸਾਲ ਪਹਿਲਾਂ ਆਪਾਂ ਜਿਹੜਾ ਕੰਮ ਆਪਾਂ ਸਾਲ ਡੇਢ ਸਾਲ ਪਹਿਲਾਂ ਆਪਾਂ ਕੀਤਾ ਸੀ ਪੱਖਿਆਂ ਵਾਲਾ, ਜਿਹਦੇ ਵਿੱਚ ਬਾਈ ਨਿੰਮਾ, ਬਾਈ ਭਾਗਥਲਾ ਬਿੱਟੂ, ਬਾਈ ਕਪਤਾਨ ਜੀ, ਇਹ ਆ ਛੱਤਿਆਣਾ।
ਬਾਈ ਕਪਤਾਨ।
ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ, ਧੰਨਵਾਦ ਜੀ।
ਬਾਕੀ ਬਾਈ ਜੀ ਜੇ ਕਿਸੇ ਨੂੰ ਵਹਿਮ ਆ ਨਾ, ਜੇ ਕੋਈ ਕਹੂਗਾ ਐਵੇਂ ਵੀਡੀਓ ਦੇ ਵਿੱਚ ਬੋਲਤਾ 96 ਸੌਦੇ ਹੋਏ ਆ।
ਠੀਕ ਹੈ ਜੀ।